ਉਹ ਪੰਜ ਗੱਲਾਂ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਪਹਿਲੇ ਗੱਲ ਕਰਾਂਗੇ ਸਥਾਪਨਾ ਦੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ 1606 ਵਿੱਚ ਹਰਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸਥਾਪਨਾ ਕੀਤੀ। ਜਿੱਥੇ ਹਰਮੰਦਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ, ਉੱਥੇ ਅਕਾਲ ਤਖ਼ਤ ਸਾਹਿਬ ਸੁਰੱਖਿਆ, ਨਿਆਂ ਤੇ ਹੱਕ ਲਈ ਖੜੇ ਹੋਣ ਦਾ ਪ੍ਰਤੀਕ ਹੈ। ਹੁਣ ਗੱਲ ਕਰਾਂਗੇ Sikh ਸ਼ਕਤੀ ਦੇ ਕੇਂਦਰ ਦੀ। ਗੁਰੂ ਹਰਗੋਬਿੰਦ ਸਾਹਿਬ ਨੇ ਇੱਥੇ ਮੀਰੀ ਤੇ ਪੀਰੀ ਤਲਵਾਰਾਂ ਧਾਰਨ ਕੀਤੀਆਂ, ਜਿਸ ਵਿੱਚ ਅਧਿਆਤਮਿਕਤਾ ਤੇ ਰਾਜਨੀਤਿਕ ਸ਼ਕਤੀ ਦਾ ਮਿਲਾਪ ਸੀ। ਇੱਥੇ ਗੁਰੂ ਸਾਹਿਬ ਯੋਧਿਆਂ ਨੂੰ ਤਿਆਰ ਕਰਦੇ ਤੇ ਨਿਆਂ ਦੇ ਫੈਸਲੇ ਸੁਣਾਉਂਦੇ। 1800 ਵਿੱਚ Maharaja Ranjit ਸਿੰਘ ਨੇ ਅਕਾਲ ਤਖ਼ਤ ਸਾਹਿਬ ਦਾ ਨਵੀਨੀਕਰਨ ਕਰਵਾਇਆ। ਇਸ ਦੌਰਾਨ ਤਖਤ ਦਾ ਰੂਪ ਹੋਰ ਸ਼ਾਨਦਾਰ ਤੇ ਮਜ਼ਬੂਤ ਬਣਾਇਆ ਗਿਆ। ਤੇ ਹੁਣ ਆਂਦਾ ਹੈ 1964 ਦਾ ਕਾਲਾ ਇਤਿਹਾਸ। ਜੂਨ 1984 ਵਿੱਚ ਬਲੂ ਸਟਾਰ ਆਪਰੇਸ਼ਨ ਦੇ ਦੌਰਾਨ ਅਕਾਲ ਤਖ਼ਤ ਸਾਹਿਬ ਨੂੰ ਭਾਰੀ ਨੁਕਸਾਨ ਪਹੁੰਚਾਇਆ ਗਿਆ। ਅਕਾਲ ਤਖਤ ਦੀ ਇਮਾਰਤ ਗੋਲਾਬਾਰੀ ਦੇ ਨਾਲ ਤਬਾਹ ਹੋ ਗਈ। ਇਹ Sikh ਇਤਿਹਾਸ ਦੀਆਂ ਸਭ ਤੋਂ ਦੁਖਦਾਈ ਘਟਨਾਵਾਂ ਵਿੱਚੋਂ ਇੱਕ ਹੈ। ਤੇ ਫਿਰ ਆਂਦਾ ਹੈ ਅੱਜ ਦਾ ਅਕਾਲ ਤਖਤ। ਇਹ Sikh ਕੌਮ ਦਾ ਸਭ ਤੋਂ ਵੱਡਾ ਅਥਾਰਟੀ ਕੇਂਦਰ ਹੈ। ਇੱਥੇ ਹੀ ਹੁਕਮਨਾਮੇ ਜਾਰੀ ਕੀਤੇ ਜਾਂਦੇ ਹਨ, ਕੌਮੀ ਮਸਲਿਆਂ, Sikh ਮਰਿਆਦਾ ਤੇ ਫੈਸਲੇ ਇੱਥੇ ਹੀ ਕੀਤੇ ਜਾਂਦੇ ਹਨ। ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮਤਲਬ ਹੈ ਨਿਆਂ, ਨਿਡਰਤਾ, ਕੌਮੀ ਅਦਾਲਤਾਂ ਤੇ ਸਮਾਨਤਾ। ਇਹ ਸਿੱਖਾਂ ਨੂੰ ਸਿਖਾਉਂਦਾ ਹੈ ਕਿ ਸਿਰਫ ਭਗਤ ਹੀ ਨਹੀਂ ਬਣਨਾ, ਬਲਕਿ ਜ਼ੁਲਮ ਦੀ ਖਾਤਰ ਖੜੇ ਵੀ ਹੋਣਾ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਕਮੈਂਟਾਂ ਵਿੱਚ ਵਾਹਿਗੁਰੂ ਲਿਖੋ ਔਰ ਮੇਰਾ ਚੈਨਲ ਸਬਸਕ੍ਰਾਈਬ ਕਰੋ।